ਵਿਦਾਇਕ ਕੁਲਵੰਤ ਸਿੰਘ ਨੇ ਮੁਹਾਲੀ ਹਲਕੇ ਵਿੱਚ 7.5 ਕਰੋੜ ਰੁਪਏ ਲਾਗਤ ਨਾਲ ਸੜਕੀ ਬੁਨਿਆਦੀ ਢਾਂਚੇ ਦੇ ਪ੍ਰੋਜੈਕਟ ਸ਼ੁਰੂ ਕਰਵਾਏ ਜਿਸ ਵਿੱਚ ਪਹਿਲੇ ਤੁਰਾਲੀ ਤੋਂ ਰਾਇਪੁਰ ਖੁਰਦ ਫਿਰ ਗੋਬਿੰਦਗੜ੍ਹ ਤੋਂ ਧੀਰਪੁਰ ਗਡਾਨਾ ਤੋਂ ਗਿੱਗੇਮਾਜਰਾ ਤੇ ਦਾਉ ਤੋਂ ਰਾਮਗੜ੍ਹ ਸੜਕ ਦਾ ਨੀ ਪੱਤਰ ਰੱਖ ਕੇ ਕੰਮ ਸ਼ੁਰੂ ਕਰਵਾਇਆ ਵਿਦਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਇਹ ਪ੍ਰੋਜੈਕਟ ਮੁਹਾਲੀ ਦੇ ਸੜਕੀ ਸੰਪਰਕ ਤੇ ਬੁਨਿਆਦੀ ਢਾਂਚੇ ਨੂੰ ਅਪਗ੍ਰੇਡ ਕਰਨ ਵਾਲੇ ਸੂਬੇ ਦੀ ਸਰਕਾਰ ਦਾ ਇੱਕ ਮਹੱਤਵਪੂਰਨ ਕਦਮ ਹੈ ਜਿਸ ਨਾਲ ਰਾਹੀਆਂ ਅਤੇ ਨਿਵਾਸੀਆਂ ਨੂੰ ਲੰਬੇ ਸਮੇਂ ਲਈ ਰਾਹਤ ਮਿਲੇਗੀ ਅੱਜ ਚਾਰ ਸੜਕਾਂ ਦਾ ਸੀ ਸ਼ੁਰੂਆਤ ਕਰਾਉਣੀ ਆ ਜਿਹਦੇ ਵਿੱਚ ਪਹਿਲੀ ਇਹ ਅਧਰਾਲੀ ਰੇਪਰ ਵਾਲੀ ਔਰ ਇਹ 1 ਕਿਲੋਮੀਟਰ ਦੇ ਕਿਰੀ ਸੜਕ ਹੈ ਜਿਹਦੇ ਤੇ ਅਸੀਂ ਲੱਖ ਰੁਪਈਆ ਲਗਭਗ ਜਿਹੜਾ ਉਹ ਖਰਚ ਆਉਣਾ ਔਰ ਇਹ ਜਿਹੜੀ ਸੜਕ ਹੈ ਇਹ 80mm ਜਿਹੜੀ ਇੰਟਰਲੋਕਿੰਗ ਪੇਵਰ ਉਹਦੇ ਨਾਲ ਬਣਨੀ ਆ ਔਰ ਇਹ ਸੜਕ ਦੀ ਜਿਹੜੀ ਕੁਆਲਿਟੀ ਹੈ ਬਕਾਇਦਾ ਤੌਰ ਤੇ ਉਹ ਤੁਸੀਂ ਸਮਝੇ ਜੇ ਹੋ ਵੀ ਜੀ 80 ਮੀਮੀ ਦੀ ਬਣਨੀ ਤਾਂ ਹੈਵੀ ਵੀਕਲ ਜਿਹੜੀ ਉਹ ਚੱਲ ਸਕਦੀ ਔਰ ਮੈਨੂੰ ਇਹ ਲੱਗਦਾ ਵੀ ਇਹ ਸੜਕਾ ਜਿਹੜੀ ਮਤਲਬ ਲੋਕਾਂ ਦੇ ਲਈ ਹੁਣ ਹੰਦ ਅਨਸਾਰ ਹੋਊਗੀ ਔਰ ਸਭ ਤੋਂ ਵੱਡੀ ਗੱਲ ਤੁਹਾਨੂੰ ਪਤਾ ਹੀ ਹੈ ਵੀ ਜਿਹੜੀਆਂ ਸੜਕਾਂ ਪੰਜਾਬ ਚ ਬਣ ਰਹੀਆਂ ਹਨ 5 ਸਾਲ ਦੀ ਮੇਨਟੇਨ ਵੀ ਮੇਨਟੇਨੈਂਸ ਵੀ ਨਾਲ ਆ ਜਿਹੜੀ ਮੇਨਟੇਨੈਂਸ ਆ ਜਿਹੜੀ ਉਹ ਰੱਖੀ ਹੋਈ ਆ ਤੇ ਪਿੰਡ ਵਾਲਿਆਂ ਨੂੰ ਮੈਂ ਇਸ ਗੱਲ ਦੀ ਬਹੁਤ-ਬਹੁਤ ਵਧਾਈ ਦਿੰਦਾ ਸਰ ਮੁਹੱਲੀ ਦੇ ਵਿੱਚ ਲਗਾਤਾਰ ਵਿਕਾਸ ਕਰਦੇ ਕੰਮਾਂ ਨੇ ਦਸਤਾਵਿਜ਼ ਦਿਓ ਜੀ ਕੀ ਕਹਿਣਾ ਚਾਹੁੰਦੇ ਤਾਂ ਦੇਖੋ ਜੀ ਹੁਣ ਸਰਕਾਰ ਦਾ ਕੰਮ ਹੀ ਇਹ ਆ ਸਰਕਾਰ ਬਣੀ ਹੋਏ ਇਸ ਮਸਲੇ ਨੂੰ ਮੁੱਖ ਰੱਖ ਕੇ ਆ ਵੀ ਲੋਕਾਂ ਦੀ ਡਵੈਲਪਮੈਂਟ ਕਰਨੀ ਆ ਔਰ ਲੋਕਾਂ ਦੀ ਤਰੱਕੀ ਵੱਲ ਆਪਾਂ ਨੇ ਦੇਖਣਾ ਤੇ ਪੰਜਾਬ ਸਰਕਾਰ ਇਸ ਕੰਮ ਤੇ ਲੱਗੀ ਹੋਏ ਲਗਾਤਾਰ ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਬਣੀ ਆ ਤੇ ਜਿਹੜਾ ਵੀ ਕੰਮ ਕਰ ਰਹੀ ਆ ਉਹ ਜੋ ਵੀ ਵਾਅਦੇ ਕਰ ਰਹੀ ਆ ਜੋ ਵੀ ਵਾਅਦੇ ਕੀਤੇ ਸੀ ਉਹ ਪੂਰੇ ਕਰਨ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਆ ਔਰ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਸੜਕਾਂ ਨੇ ਜਿਹੜੀਆਂ ਉਹ ਬਣ ਰਹੀਆਂ ਨੇ ਔਰ ਮੇਰੇ ਆਪਣੇ ਹਲਕੇ ਦੇ ਵਿੱਚ ਘਟ-ਘਟ 14 ਸੜਕਾਂ ਜਿਹੜੀਆਂ ਬਣ ਰਹੀਆਂ ਨੇ ਤੇ 14-15 ਕਰੋੜ ਰੁਪਏ ਵੀ ਲੱਗਦੇ ਨਾਲ ਸਾਰੀਆਂ ਬਣ ਰਹੀਆਂ ਨੇ ਤੇ ਮੈਨੂੰ ਲੱਗਦਾ ਵੇਖ ਤੋਂ ਬਾਅਦ ਕੋਈ ਸੜਕ ਵੀ ਐਸੀ ਨਹੀਂ ਰਹੂਗੀ ਜਿਹੜੀ ਬਣਨ ਵਾਲੀ ਹੋ ਸਰ ਟੋਟਲ ਜਿਹੜੇ 4 ਸੜਕਾਂ ਦਾ ਕਿੰਨਾ ਬਜਟ ਰੱਖਿਆ ਗਿਆ ਇਹਦਾ ਟੋਟਲ ਕਿੰਨਾ ਹੈ ਇਹ ਚਾਰੇ ਸੜਕਾਂ ਜਿਹੜੀਆਂ ਬਣ ਜਾ ਰਹੀਆਂ ਨੇ ਇਹਦਾ 3 ਕਰੋੜ ਰੁਪਏ ਦੇ ਕਰੀਬ ਆ ਜਿਹੜਾ ਉਹ ਬਜਟ ਹੈ ਤੇ ਅੱਜ ਹੀ ਇਹ ਕੰਮ ਸ਼ੁਰੂ ਹੋ ਜੂਗਾ ਬਕਾਇਦਾ ਤੌਰ ਤੇ ਸਾਰੇ ਜਿੱਥੇ ਵੀ ਅਸੀਂ ਕੰਮ ਸ਼ੁਰੂ ਕਰਵਾ ਰਹੇ ਹਾਂ ਅਸੀਂ ਕੰਮ ਹੀ ਉਦੋਂ ਸ਼ੁਰੂ ਕਰਾਉਣ ਜਾਂਦਾ ਮੈਂ ਜਦੋਂ ਬਕਾਇਦਾ ਤੌਰ ਤੇ ਠੇਕੇਦਾਰ ਦਾ ਸਮਾਨ ਆ ਜਵੇ ਉਥੇ ਲੇਬਰ ਪਹੁੰਚ ਜਵੇ ਤੇ ਅੱਜ ਹੀ ਕੰਮ ਜਿਹੜਾ ਇੱਥੇ ਜਿਹੜਾ ਸ਼ੁਰੂ ਹੋ ਜਾਣਾ ਸਰ ਬਹੁਤ ਸਾਰੇ ਰੋਡ ਦੀ ਕਨੈਕਟੀਵਿਟੀ ਜਿਹੜੀਆਂ ਰੁਕੀ ਹੋਈਆਂ ਹਨ ਮਤਲਬ ਆ ਜਿਹੜੀ ਰਾਏਪੁਰ ਖੁਰਦ ਵਾਲੀ ਇਹ ਵੀ ਸੜਕ ਰੁਕੀ ਜਾਂਦੀ ਐ ਵਿਚ ਮੰਡੀ ਵੀ ਜਿਹੜੀ ਸੜਕ ਦੇ ਵਿਚਕਾਰ ਲੱਗੀ ਆ ਇਹ ਕੀ ਕਰਨਾ ਇਹਦਾ ਕੋਈ ਹੱਲ ਨਿਕਲ ਰਿਹਾ ਪੂਰੀ ਹੈ ਤਿਆਰ ਕੋਈ ਤੇ ਇਹਦੇ ਪਿੱਛੇ ਨਾ ਜੀ ਕੁਝ ਕੁਝ ਥੋੜ੍ਹ ਥੋੜ੍ਹੇ ਟੋਟੇ ਨੇ ਜਿਹੜੇ ਉਹ ਐਕਵਾਇਰ ਹੋਣ ਵਾਲੇ ਰਹਿੰਦੇ ਨੇ ਤੇ ਉਹਨਾਂ ਦੀ ਐਕਵਾਇਰਿਸ਼ਨ ਪ੍ਰੋਸੈਸ ਚੱਲ ਰਿਹਾ ਹੈ ਮੇਰਾ ਖਿਆਲ ਆ ਬਈ 2 ਜਾਂ 3 ਮਹੀਨੇ ਵਿੱਚ ਉਹ ਐਕਵਾਇਰਿਸ਼ਨ ਪ੍ਰੋਸੈਸ ਜਿਹੜਾ ਪੂਰਾ ਹੋ ਜਾਣਾ ਔਰ ਉਹ ਪੂਰਾ ਹੁੰਦੀ ਸਾਰੇ ਜਿਹੜੀ ਆ ਉਹ ਕਰੋੜਵੜ ਦੋ ਤੋਂ ਤਿੰਨ ਸੜਕਾਂ ਦੀ ਕਨੈਕਟੀਵਿਟੀ ਜਿਹੜੀ ਉਹ 에어ਪੋਰਟ ਦੇ ਨਾਲ ਜਿਹੜੀ ਉਹ ਹੋ ਜੂਗੀ ਉਹਦੇ ਨਾਲ ਜਿਹੜਾ ਕੱਲੀ ਇਕੋ 에어ਪੋਰਟ ਦੇ ਉੱਤੇ ਟ੍ਰੈਫਿਕ ਹੁੰਦਾ ਤੇ ਜਾਮ ਲੱਗਦੇ ਨੇ ਉਹ ਪਰਮਨੈਂਟ ਜਿਹੜੇ ਨੇ ਕਦਮ ਹੋ ਜਾਣਾ ਸਾਰੇ ਵਾਅਦੇ ਜਿਹੜੇ ਹੈਗੇ ਸਰ ਆਮ ਆਦਮੀ ਪਾਰਟੀ ਵੱਲੋਂ ਪੂਰੇ ਕੀਤੇ ਜਾ ਰਹੇ ਆ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਨਹੀਂ ਮੈਂ ਤਾਂ ਇਹੀ ਮੈਂ ਲੋਕਾਂ ਨੂੰ ਇਹੀ ਗੱਲ ਮੈਂ ਤਾਂ ਲੋਕਾਂ ਨੂੰ ਕੀ ਕਹਣਾ ਲੋਕ ਕਹਿਣਗੇ ਕਿ ਆਮ ਆਦਮੀ ਪਾਰਟੀ ਨੇ ਕੰਮ ਕਰੇ ਨੇ ਕਿ ਨਹੀਂ ਕਰੇ ਨੇ ਪਿੰਡਾਂ ਦੇ ਵਿੱਚ ਅਸਲ ਸਰ ਨਾਲ ਉੱਥੇ ਪਿੰਡਾਂ ਦੇ ਵਿੱਚ ਜ਼ਰੂਰ ਆਇਓ ਤੁਸੀਂ ਨਾਲ ਸ਼ਹਿਰ ਦੀਆਂ ਟਰਾਲੀਆਂ ਮੁਰਜੇ ਨੇ ਕਾਰਨ ਕੀਆ ਤੁਸੀਂ ਕਹਿੰਦੇ ਜਗ੍ਹਾ ਦੇਤੀ ਕਾਰਪੋਰੇਸ਼ਨ ਕਹਿੰਦੇ ਸਾਡੇ ਕੋਲੇ ਕੋਈ ਹੈਂਡਓਵਰ ਨਹੀਂ ਆਇਆ ਕਹਿੰਦੇ ਸਾਨੂੰ ਲੋਕ ਨੇ ਡਰਾਉਂਦੇ ਨੇ ਮੇਰੇ ਜਾ ਕੇ ਉੱਥੇ ਕਰਾਰਿਆਂ ਜਾ ਕੇ ਥੋੜਾ ਕਰਾਰਿਆ ਕਹਿੰਦਾ ਟਰਾਲੀਆਂ ਦਾਹ ਖੜੀਆਂ ਨੇ ਕੂੜੇ ਦੇ ਉੱਪਰੀਆਂ ਕਹਿੰਦੇ ਅਸੀਂ ਕਿੱਥੇ ਛਿੱਟੀ ਦੇਖੋ ਗੱਲੇ ਆ ਵੀ ਇੱਕ ਤਾਂ ਮੈਂ ਇਹ ਕਹਿ ਰਿਹਾ ਵੀ ਤੇਰਾ ਏਕੜ ਜਗ੍ਹਾ ਦੇਤੀ ਹੈ ਇਹਨੂੰ ਤੁਸੀਂ ਸਿੱਧ ਕਰੋ ਵੀ ਇਹ ਗਲਤ ਹੈ ਪ੍ਰੈਸ ਵਾਲੇ ਸਿੱਧ ਕਰਨ ਜਾਂ ਉਹ ਸਿੱਧ ਕਰੇ ਵੀ ਨਹੀਂ ਮਿਲੀ ਹੈਗੀ ਫੇਰ ਮੈਂ ਜੋ ਮੈਂ ਬੋਲਿਆ ਦੂਸਰੀ ਗੱਲ ਜੇ ਸਰਕਾਰ ਐਦਾਂ ਡਰਨ ਲੱਗ ਜਵੇ ਕੋਈ ਇੱਕ ਬੰਦਾ ਆ ਗਿਆ ਆ ਗਿਆ ਆਇਆ ਵੀ ਨਹੀਂ ਵਸਦਾ ਉਹ ਡਰਾਮਾ ਹੀ ਕੀਤਾ ਗਿਆ ਉਹਨਾਂ ਦਾ ਤੇ ਕੋਈ ਇੱਕ ਬੰਦਾ ਆ ਕੇ ਕਹੇ ਜੀ ਅਸੀਂ ਤਾਂ ਕੰਮ ਨਹੀਂ ਚੱਲਣ ਦੇਣਾ 2 ਲੱਖ ਲੋਕਾਂ ਨੂੰ ਜਾਂ 3 ਲੱਖ ਲੋਕਾਂ ਦੀ ਆਬਾਦੀ ਨੂੰ ਇੱਕ ਬੰਦਾ ਕਹੇ ਨਾ ਖਰਾਬ ਕਰਨਾ ਤੇ ਤੁਸੀਂ ਉਹਨੂੰ ਕੰਟਰੋਲ ਨਹੀਂ ਕਰ ਸਕਦੇ ਜੀ ਮੇਰਾ ਕਸੂਰ ਥੋੜਾ ਉਹਦਾ ਕਸੂਰ ਅਥਾਰਟੀ ਦਾ ਜਿਹੜਾ ਕਾਰਪੋਰੇਸ਼ਨ ਦਾ ਜਿਹੜਾ ਕੰਮ ਜੇ ਕੋਈ ਕੰਮ ਕਰਦਾ ਜੋ ਮਤਲਬ ਕੰਮ ਨੂੰ ਗੁਰੋਗਦਾ ਉਹ ਵੀ ਕੰਪਲੇਂਟ ਕਰੇ ਕੰਪਲੇਂਟ ਕਰਕੇ ਮਤਲਬ ਪੁਲਿਸ ਦੇ ਵਿੱਚ ਗੱਲ ਕਰੇ ਡੀਸੀ ਜਨ ਨਾਲ ਗੱਲ ਕਰੇ ਤੁਹ ਜੇ ਉਹ ਕੰਮ ਨਹੀਂ ਕਰਵਾ ਰਹੇ ਕਮਜ਼ੋਰੀ ਉਹਨਾਂ ਦੀ ਆ ਮੇਰੀ ਨਹੀਂ ਸਿੱਧੇ ਤੌਰ ਤੇ ਅਲੀਗੇਸ਼ਨ ਲਾ ਰਹੇ ਨੇ ਵੀ ਇਹਦੇ ਵਿੱਚ ਐਮ ਐਲ ਏ ਜਾਣ ਬੁੱਝ ਕੇ ਉਹਦੇ ਬੰਦੇ ਨੇ ਇਹ ਸਾਰਾ ਉਹਦੇ ਵੱਲੋਂ ਕਰਾਇਆ ਜਾ ਰਿਹਾ ਜੋ ਅਲੀਗੇਸ਼ਨ ਨੀਅਰ ਬਲੂ ਲਗਾਏ ਕਿਹੜੇ ਬੰਦੇ ਨੇ ਮੈਂ ਬਦਮਾਸ਼ੀ ਕਰਦਾ ਹਾਂ ਬਦਮਾਸ਼ੀ ਉਹ ਕਰਦੇ ਨੇ ਅੱਜ ਦਾ ਕੋਈ ਇੱਕ ਬੰਦਾ ਵੀ ਕਹਿ ਦੋ ਮੋਹਾਲੀ ਦਾ ਜਾਂ ਪੰਜਾਬ ਦਾ ਵੀ ਮੈਂ ਕਹਦੇ ਕਿਸੇ ਦਾ ਬਦਮਾਸ਼ੀ ਜਾਂ ਉੱਚਾ ਬੋਲ ਬੋਲੇ ਹੋਵੇ ਅਸੀਂ ਬੰਦਾ ਸੀ ਸ਼ਰਾਫਤ ਦੀ ਜ਼ਿੰਦਗੀ ਜੀ ਰਹੀ ਆ ਸ਼ਰਾਫਤ ਦੀ ਅਸੀਂ ਸਿਆਸਤ ਕਰ ਰਹੇ ਹਾਂ ਲੋਕਾਂ ਨੇ ਸਾਨੂੰ ਬਣਾਇਆ ਅਸੀਂ ਲੋਕਾਂ ਨੂੰ ਸ਼ਰਾਫਤ ਨਾਲ ਜੀਣਦੇ ਰਹੇ ਤੇ ਆਪ ਖੁਦ ਸੀ ਜੀ ਰਹੇ ਆ ਤੇ ਉਹਨਾਂ ਦੇ ਕੰਮ ਨੇ ਇਹ ਉਹ ਆਪ ਹੀ ਕ੍ਰੀਏਟ ਕਰਦੇ ਨੇ ਇਸ ਕਰਕੇ ਨਾ ਜੀ ਮੇਰੀ ਬੇਨਤੀ ਹੈ ਵੀ ਉਹ ਹਲਕੇ ਦਾ ਖਾੜਾ ਛੱਡਣ ਕਾਰਪੋਰੇਸ਼ਨ ਦਾ ਪਿੱਛਾ ਛੱਡਣ ਤਾਂ ਕਿ ਉਹ ਕੰਮ ਨੇ ਜਿਹੜੇ ਲੋਕਾਂ ਦੇ ਹੋ ਸਕਣ ਮੁਹਾਲੀ ਦੇ ਵਿੱਚ ਸਾਰੇ ਪਾਸੇ ਗੰਦ ਪਿਆ ਹੋਇਆ ਹੈ ਇਹ ਵਿਚਕਾਰ ਫਸੇ ਹੋਏ ਨੇ ਨਾ ਕੁਝ ਕਰਦੇ ਨੇ ਨਾ ਕੁਝ ਕਰਨ ਦਿੰਦੇ ਨੇ ਇਹ ਤੁਹਾਨੂੰ ਲੱਗਦਾ ਹੈ ਚੋਣਾ ਨੇੜੇ ਦੇਖ ਕੇ ਸਾਰਾ ਕੁਝ ਹੋ ਰਿਹਾ ਨਹੀਂ ਚੋਣਾ ਤਾਂ ਹੁਣ ਕੁਝ ਨਹੀਂ ਉਹਨਾਂ ਦੇ ਪੱਲੇ ਹੈਗਾ ਐਵੇਂ ਘਬਰਾਏ ਹੋਏ ਨੇ ਕਹਿੰਦੇ ਆ ਵੀ ਇਹਨਾਂ ਦੇ ਪੈਰ ਨਹੀਂ ਲੱਗ ਰਹੇ ਇਹਨਾਂ ਨੇ ਪਿੰਡਾਂ ਦੇ ਵਿੱਚ ਜਿਹੜੀਆਂ ਪਾਰਟੀਵਾਜੀਆਂ ਬਣਵਾਈਆਂ ਪਿੰਡਾਂ ਦੇ ਵਿੱਚ ਜਿਹੜੇ ਇਹਨਾਂ ਨੇ ਸ਼ਾਮਲਾਤਾ ਦਬੀਆਂ ਪਿੰਡਾਂ ਦੇ ਵਿੱਚ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ ਪਿੰਡ ਦੇ ਲੋਕ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣ ਦਾ ਮੂੰਹ ਲਾਉਂਦੇ ਨੇ ਸ਼ਹਿਰ ਦੇ ਵਿੱਚ ਇਹਨਾਂ ਦਾ ਹੈ ਹੀ ਕੁਛ ਨਹੀਂ ਕਿਉਂਕਿ ਸ਼ਹਿਰ ਦੇ ਲੋਕਾਂ ਦਾ ਭਲੀ ਭਾਤ ਪਹਿਲਾਂ ਤੇ ਜਾਣਦੇ ਵੀ ਉਹਨੇ ਕੀ ਕੀਤਾ ਇਸ ਕਰਕੇ ਮੇਰੀ ਬੇਨਤੀ ਵੀ ਉਹਨਾਂ ਨੂੰ ਚੁੱਪਚਾਪ ਬਥੇਰਾ 15 ਸਾਲ ਦਾ ਲੋਕਾਂ ਨੂੰ ਪ੍ਰਾਪਰ ਕਰ ਲਿਆ ਹੁਣ ਇਹਨਾਂ ਨੂੰ ਪਾਸੇ ਹਟ ਜਾਣਾ ਚਾਹੀਦਾ ਹੈ ਲਗਾਤਾਰ ਜੁਆਇਨਿੰਗ ਦੀ ਆਵਾਜ਼ ਪਾਰਟੀ ਦੇ ਵਿੱਚ ਹੋ ਰਹੀ ਹੈ ਪਰਾੜੀਆਂ ਪਾਰਟੀ ਛੱਟ ਛੱਟ ਕੇ ਜਿਹੜੇ ਹੈਗੇ ਬੜੇ ਪਰਾੜੇ ਲੋਕ ਜਿਹੜੇ ਲਗਾਤਾਰ ਤੁਹਾਡੇ ਜੁਆਇਨਿੰਗ ਹੋ ਰਹੀ ਹੈ ਕੀ ਕਹਿਣਾ ਚਾਹੋਗੇ ਸਰ ਕਾਂਗਰਸ ਨੇ ਸੰਬੰਧ ਬੰਨੇ ਆ ਰਹੇ ਨੇ ਛੱਡ ਜੁੜ ਗਿਆ 40 ਪਰਿਵਾਰ ਪਰਸੋਂ ਕੋਈ ਇਹ ਜੇ ਇਲੈਕਸ਼ਨ ਵੀ ਨੇ ਨਜ਼ਦੀਕ ਕੋਈ ਲੈਣਾ ਜਿੰਦੇ ਨੇ ਤਾਂ ਵੀ ਲੋਕ ਆ ਰਹੇ ਨੇ ਉਹ ਇਸ ਕਰਕੇ ਆ ਰਹੇ ਨੇ ਵੀ ਆਵਾਜ਼ੀ ਪਾਰਟੀ ਨੂੰ ਪੋਸਟ ਨੂੰ ਲੋਕਾਂ ਨੂੰ ਪਸੰਦ ਕਰਦਾ ਠੀਕ ਧੰਨਵਾਦ